ਸਤ ਨਾਮੁ ਸ੍ਰੀ ਵਾਹਿ ਗੁਰੂ ਸਾਹਿਬ ਜੀ ਦੁਖ ਪੰਜਨੀ ਸਾਹਿਬਾ ਗਾਉੜੀ ਮਹੱਲਾ ਪੰਜ ਮਾ ਮੰਝ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰਿਆ ਰਾਦਿਆ ਪੂਰਨ ਸਤ ਗੁਰ ਗਿਆਨ ਰਹਾ ਜਿਤ ਕਟਵ ਸੈ ਪਾਰ ਬਰਮ ਸੋਈ ਸੁਹਾਵਾ ਤਾ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨਾ ਜਾਣੀਆ ਨਾ Japੈ ਆਰਾਦ ਓਟ ਤੇਰੀ ਜਗ ਜੀਵਣਾ ਮੇਰੇ ਠਾਕੁਰ ਅਗਮ ਅੰਗਾਂ ਪਏ ਕਿਰਪਾਲੁ ਵਸਾਈਆ ਨਠੇ ਸੋਗ ਸੰਤਾਪ ਤਤਿ ਬਾਉ ਨਾ ਲੱਗੈ ਸਤਗੁਰੁ ਰਖੇ ਆਪ ਗੁਰ ਨਾਰਾਇਣ ਦੇਉ ਗੁਰ ਗੁਰ ਸਚਾ ਸਿਰਜਣਹਾਰ ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ ਗਉੜੀ ਮਹੱਲਾ ਪੰਜਮਾ ਸੁਕੇ ਹਰੇਖੀ ਐਖ ਨਮਾਹੇ ਅਮਰਤ ਡਿਟ ਸੱਚ ਜੀਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵ ਕੋ ਦਿਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀਂ ਦਿਆ ਸਤ ਗੁਰ ਗੁਣ ਤਸਾ ਦੁਖ ਨਾ ਠੇ ਸੁਖ ਆਈ ਸਮਾਏ ਟੀਰਣਾ ਪਰਿ ਜਾਂ ਗੁਰ ਫਰਮਾਈ ਇਹ ਚੁਪਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਪਨ ਭਲੇ ਗੌੜੀ ਮਹੱਲਾ ਪੰਜਮਾ ਤਾਪ ਗਏ ਪਾਈ ਪ੍ਰਭ ਸਾਤ ਸੀਤਲ ਪੈ ਕਿਨੀ ਪ੍ਰਵਦਾਤ ਪ੍ਰਭ ਕਿਰਪਾ ਤੇ ਪੈ ਸੋਹੇਲੇ ਜਨਮ ਜਨਮ ਕੇ ਬਿਸ਼ਰੇ ਮਿਲੇ ਰਹਾ ਸਿਮਰਤ ਸਿਮਰਤ ਪ੍ਰਭ ਕਾ ਨਾ ਹੋ ਸਗਲ ਰੋਗ ਕਾ ਬਿਨਸਿ ਅਥਾਂ ਸਹਿਜ ਸੁਭਾਏ ਬੋਲੇ ਹਰ ਬਾਣੀ ਆਠ ਪੈਰ ਪ੍ਰਭ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜ ਨ ਆਵੈ ਕੋ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਵਾ ਜਿਸ ਸਿਮਰਤ ਦੁਖ ਸਭ ਜਾਇ ਨਾ ਮਰਤਨ ਵਸੈ ਮਨ ਆਇ ਜਪ ਮੰਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਬਖਾਣੀ ਰਹਾ ਇਕ ਸਬਿਨ ਨਾਹੀ ਦੂਜਾ ਕੋਈ ਜਾਂਕੇ ਡਿਟ ਸਦਾ ਸੁਖ ਹੋਇ ਸਾਜਨ ਮੀਤ ਸਖਾ ਕਰ ਏਕ ਹਰ ਹਰ ਅਕਰ ਮਨ ਮੈਂ ਦੇਖਾਂ ਰਾਵ ਰਹੇ ਆ ਸਰਬੱਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗੌੜੀ ਮਹਲਾ ਪੰਜਵਾ ਕੋਟ ਬਿਗਣਾ ਹੀ ਰੇਖ ਨਮਾਹਿ ਹਰ ਹਰ ਕਥਾ ਸਾਧ ਸੰਗ ਸੁਨਾਹੀ ਪੀਵਤ RAM ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿਟੀ ਖੁਦ ਤਾਸ ਰਹਾ ਸਰਬ ਕਲੇਹਾਂ ਸੁਖ ਸਹਿ ਜਿਨਿਦਾਨ ਜਾਂ ਕਹਿ ਰਦਾ ਵਸੈ ਭਗਵਾਨ ਔਖਦ ਮੰਤਰ ਤੰਤ ਸਭ ਛਾਰ ਕਰਨੇ ਹਾਰ ਦੇ ਮੈਂ ਧਾਰ ਤਜ ਸਭ ਪਰਮ ਪਦਿਓ ਪਾਰ ਬ੍ਰਹਮ ਕਾ ਨਾਨਕ ਅਟਲ ਇਹ ਤਰਮ ਗੌੜੀ ਮਹੱਲਾ ਪੰਜ ਮਾ ਸਾਂਤ ਪਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਪਾਈ ਰਹਾਉ RAM ਨਾਮ ਨਿਤ ਰਸਨ ਬਖਾਨ ਬਿਨਸੇ ਰੋਗ ਪਈ ਕਲਿਆਨ ਪਾਰ ਬਰਮ ਗੁਣ ਅਗਮ ਵਿਚਾਰ ਸਾਧੂ ਸੰਗ ਮਹ ਅਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਹੀ ਬਿਆਦ ਉਰੇ ਜਨਮੀਤ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸ਼ਰਣਾ ਗਉੜੀ ਮਹਲਾ ਪੰਜਵਾਂ ਨੈਤਰ ਪ੍ਰਗਾਤ ਕੀਆ ਗੁਰਦੇਵ ਪਰਮ ਗਏ ਪੂਰਨ ਪਈ ਸੇਵ ਰਹਾ ਸੀਤ ਲਾਤੇ ਰਖਿਆ ਬਿਹਾਰੀ ਪਾਰਬਰਮ ਪ੍ਰਪਾ ਕਰਪਾਤਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰਿ ਅੰਮ੍ਰਿਤ ਪੀਵੈ ਗੌੜੀ ਮਹੱਲਾ ਪੰਜ ਮਾ ਫਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੀ ਕਾਜ ਸੁਵਾਨਿ ਰਹਾਉ ਦੋਇ ਤੇ ਦੂਤ ਪਰਮੇ ਚਰਮਾਰੇ ਜਨ ਕੇ ਪੈਜ ਰਖੇ ਕਰਤਾਰੇ ਬਾਦਸ਼ਾਸਾ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪਾਉਏ ਪਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਕਨੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜ ਮਾ ਰਾਖ ਪਿਤਾ ਪ੍ਰਭ ਮੇਰੇ ਮੋਇ ਨਿਰਗੁਣ ਸਭ ਗੁਣ ਤੇਰੇ ਰਹਾ ਪੰਜੇ ਬਖਾ ਦੀ ਇੱਕ ਗਰੀਬ ਆ ਰ ਕੋ ਰੱਖਣ ਹਾਰੇ ਖੇਦ ਕਰੈ ਅਰ ਬਹੁਤ ਸੰਤਾ ਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰੇ ਅਨਕ ਬਹੁ ਪਾਂਤੀ ਛੋੜੈ ਕ ਤੂੰ ਨਾਹੀ ਏਕ ਬਾਤ ਸੁਨ ਤਾਂ ਕਿਓਟਾ ਸਾਧ ਸੰਗ ਮਿਟ ਜਾਈ ਕਰ ਕਿਰਪਾ ਸੰਤ ਮਿਲੇ ਮੋਏ ਤਿੰਨ ਤੇ ਤੀਰਜ ਪਾਇਆ ਸੰਤੀ ਮੰਤ ਦਿਉ ਮੋਇ ਨਿਰਪਾਉ ਗੁਰ ਕਾ ਸ਼ਬਦ ਕਮਾਇ ਜੀਤ ਲੈ ਓਏ ਮਹਾ ਬਿਕਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਪਿਆ ਪ੍ਰਗਾਸ ਆ ਪਾਇ ਪਦ ਨਿਰਵਾਣੀ ਬਿਲਾਵਲ ਮਹੱਲਾ ਪੰਜਵਾਂ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੈ ਜਾਪਿ ਅਨਖਿ ਅਪੇਵਾ ਧਰਤੁ ਪਨੀਤ ਪਈ ਗੁਨ ਗਾਇ ਦੁਰਤ ਗਿਆਨ ਹਰਿ ਨਾਮ ਤਿਆ ਆਇ ਰਹਾ ਸਵਣੀ ਥਾਈ ਰਵਿਆ ਆਪ ਆਦ ਜੁਗਾਦ ਜਾਕਾ ਵੱਡ ਪਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮੀਠੇ ਨਿਰ ਬਿਗਨ ਹੋਏ ਸਥਾਈ ਉਠੇ ਸਭ ਸੁਖ ਪਾਈ ਸਤਿਗੁਰ ਤੁਠੇ ਪਾਰਬਰਮ ਪ੍ਰਾਪੇ ਰਖਵਾਲੇ ਜਿਤੈ ਕਿਥੈ ਦੀ ਸੈਨਾ ਲੇ ਨਾਨਕ ਦਾਸ ਖਸਮ ਪ੍ਰਤਪਾਲੇ ਬਿਲਾਵਲ ਮਹੱਲਾ ਪੰਜਵਾਂ ਚਰਨ ਕਮਲ ਪ੍ਰਮ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਈ ਗੁਰਦੁਖਾਟਿਆ ਦਿਨੋ ਦਾਨ ਸਫਲ ਜਨਮ ਜੀਵਨ ਪਰਵਾਣ ਰਹਾਵ ਅਕਥ ਕਥਾ ਐ ਅਮਰਤ ਪ੍ਰਬਾਨੀ ਕੋ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾ ਸਾਧ ਪਾਈ ਗੁਰ ਸਤਗੁਰ ਪੂਰੇ ਸੁਖਿ ਉਪਜੀ ਬਾਜੇ ਅਨਹਦ ਤੂਰ ਰਹਾ ਤਾਪ ਪਾਵ ਸੰਤਾਪ ਬਿਨਾਸੇ ਹਰਿ ਸਿਮਰਤ ਕਿਲ ਵਿਖ ਸਵਨਾਸੇ आनंद करो अमेल सुंदर नारी गुण नानक मेरी पैज सुवान बिलावेला महल्ला पंजमा सगलेया नंदकियां परमेश्वर अपना बिरद सुमारिया साद जे ना होए किरपा ला बिक से सब परिवारिया ਕਾਰਜ ਸਤ ਗੁਰ ਆਪ ਸਵਾਰੀਆ ਵਡੀਆਂ ਅਰਜਾ ਹਰ ਗੋਬਿੰਦ ਕੀ ਸੂਗ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰੇਣ ਤ੍ਰਿ ਪਵਣ ਹਰੇ ਹਾਂ ਹੋਈ ਸਗਲੇ ਜੀ ਸਾਧਾਰੀਆਂ ਮਨ ਚੇ ਨਾਨਕ ਫਲ ਪਾਈ ਪੂਰਣੇ ਚ ਪੁਜਾਰਿਆ ਬਿਲਾ ਬਲ ਮਹੱਲਾ ਪੰਜ ਮਾ ਰੋਗ ਗਏ ਆ ਪ੍ਰਭ ਆਪ ਗਵਾਇਆ ਨੀਂਦ ਭਈ ਸੁਖ ਸਹਿਜ ਘਰ ਆਇਆ ਰਹਾ ਰਾਜੇ ਰਾਜੇ ਭੋਜਨ ਖਾਬੋ ਮੇਰੇ ਪਾਈ ਅਮਰਤ ਨਾ ਅਮਰਿਤ ਮਾਹੀ ਤਿਆਈ ਨਾਨੇ ਗੁਰਪੂਰੇ ਚਰਨਾਈ ਜਿਨੇ ਆਪਣੇ ਨਾਮ ਕੀ ਪੈ ਜਿਰਖਾਈ ਬਿਲਾ ਬਨ ਮਹੱਲਾ ਪੰਜਾਂ ਤਉ ਸੰਤ ਸੰਗਲੇ ਗਏ ਬਿਨ ਸੇ ਤੇ ਰੋਗ ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਪੋ ਗ੍ਰਹਾ ਸਰਬ ਸੁਖਾ ਤੇਰੀ ਮੰਡਲੀ ਤੇਰਾ ਮਨ ਤਨਿਆ ਰੋਗ ਗੁਣ ਗਾਵੋ ਨਿਤ ਰਾਮ ਕੇ ਏ ਅਵਖਦ ਜੋਗ ਆਏ ਬਸੋ ਕਰਦੇ ਇਸ ਮਹਿ ਏ ਭਲੇ ਸੰਜੋਗ ਨਾਨਕ ਪ੍ਰਭ ਸੁ ਪਰਸਨ ਭੇ ਲੈ ਗਏ ਬਿਓ ਬਿਲਾਵਲੇ ਮਹੱਲਾ ਪੰਜਵਾ ਵੰਦਨ ਕਾਟਿਆ ਪ੍ਰਭ ਹੋ ਆ ਕਿਰਪਾਲ ਦੀਨ ਦੇ ਆਲ ਪ੍ਰੰਪਾਰ ਬ੍ਰਹਮ ਤਾਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਨ ਸੁਖੀ ਭਿਆ ਪ੍ਰਭ ਧਿਆਵਣ ਜੋ ਗਰਹਾ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿੱਤੈ ਫਿਰ ਦੁਖ ਨਾ ਜਾਪੈ ਹਰ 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 ਜਪੀਐ ਅੰਤਰਿ ਲਿਵ ਲਾਈ ਕਿਲਬ ਕੇ ਉਤਰੈ ਸੁਧ ਹੋਈ ਸਾਧੂ ਸ਼ਰਣਾਈ ਸੁਣਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜ ਮਾ ਹਰ ਹਰ ਹਰੇ ਆਰਾਧਿਐ ਹੋਈਐ ਆਰੋਗ ਰਾਮਚੰਦ ਕੀ ਲਟਕਾ ਜਿਨ ਮਾਰਿਆ ਰੋਗ ਗਹਾ ਗੁਰਪੂਰਾ ਹਰਿ ਜਾਪਿਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸੁ ਜਿਮਰਤਿ ਸੁਕ ਪਾਈਐ ਬਿਨ ਸਾਬਿਓਗਾ ਨਾਨਕ ਪ੍ਰਭ ਸਰਣਾਗਤੀ ਕਰਨ ਕਾਰਣ ਜੋ ਰਾਗ ਬਿਲਾ ਬਲ ਮਹੱਲਾ ਪੰਜਮਾ ਧੁਪ ਦੇ ਘਰ ਪੰਜਮਾ ਓੰਕਾਰ ਸਤਗੁਰ ਪ੍ਰਸਾਦ ਔਰ ਉਪਾਸ ਸਭ ਤਿਆਗਿਆ दारू ਨਾਮ ਲਿਆ ਤਾਂ ਪਾਪ ਸਭ ਮਿਟੇ ਰੋ ਸੀਤਲ ਮਨ ਪਿਆ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਰੈ ਰੱਖੇ ਆਪਣੀ ਕਰਮਿਆ ਰਹਾ ਬਾਹਾਂ ਪਕੜ ਪ੍ਰਭ ਕਾਢਿਆ ਕੀਨਾ ਆਪਣੇ ਆ ਸਿਮਰ ਅਸਿਮਰ ਮਨ ਤਨ ਸੁਖੀ ਨਾਨਕ ਨਿਰਪਿਆ ਬਿਲਾਵਲ ਮਹੱਲਾ ਪੰਜਵਾ ਰੋਗ ਮਿਟਾਇਆ ਆਪ ਪ੍ਰਭ ਉਜਿਆ ਸੁਖ ਸਾਤ ਵਡ ਪਰਤਾਪੇ ਚਰਜੇ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਪਾਈ ਹਮ ਤਿ ਕੀ ਸ਼ਰਣਾਗਤੀ ਜੋ ਸਦਾ ਸਹਾਈ ਰਹੋ ਵਰਥੇ ਕਦੇ ਨਾ ਹੋ ਗਈ ਜਨ ਕੀ ਅਰਦਾਸ ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹੱਲਾ ਪਇਮਾਨ ਤਾਤੀ ਵਾਉ ਨਾ ਲੱਗੇ ਪਾਰ ਬ੍ਰਹਮ ਚਰਣਾਹੀ ਚੌਗਿਰਦਾ ਮਾਰੇ ਰਾਮਕਾਰ ਦੁਖ ਲਗੈ ਨਾ ਪਾਈ ਸਤਗੁਰ ਪੂਰਾ ਪੇਟਿਆ ਜਿਨ ਬਣਤ ਬਣਾਈ ਰਾਮ ਨਾਮ ਔਖ ਦੁਨੀਆਂ ਏਕਾਲ ਬੁਲਾਇ ਰਹਾ ਰੱਖ ਲਈਏ ਤਿਨ ਰੱਖਣਹਾਰ ਸਭ ਬਿਆਦ ਮਿਟਾਈ ਕਉ ਨਾਨਕ ਕਿਰਪਾ ਪਈ ਪ੍ਰਪੈ ਸਹਾਈ ਬਿਲਾ ਬਲ ਮਹੱਲਾ ਪੰਜ ਮਾਨ ਆਪਣੇ ਬਾਲਕ ਆਪ ਰਖਿਆਨ ਪਾਰ ਬ੍ਰਹਮ ਗੁਰਦੇਵ ਸੁਖ ਸ਼ਾਂਤ ਸਹਿਜ ਆਨੰਦ ਭੈ ਪੂਰਨ ਭੈ ਸੇਵ ਰਹਾ ਪਉਤ ਦਿਨਾ ਕੀ ਬੇਨਤੀ ਸੁਣੀ ਪ੍ਰਵੈ ਆਪ ਰੋਗ ਮਿਟਾਏ ਜੇ ਵਾਲਿਆ ਨਾ ਜਾਕਾ ਵਡ ਪਰਤਾਪ ਦੁਖ ਮਾਰੇ ਬਖਸ਼ਣ ਆਪਣੀ ਕਲਤਾਰੀ ਮਨ ਬਾਚਿਤ 판 ਦਿੱਤਿ ਅਨ ਨਾਨਕ ਬਨਿਹਾਰੀ ਬਿਲਾਬਲ ਮਹਲਾ ਪੰਜਵਾ ਤਾਪ ਲਾਹਿਆ ਗੁਰ ਸਿਰਜਣਹਾਰ ਸਤ ਗੁਰੇ ਆਪਣੇ ਕੋ ਬਲ ਜਾਈ ਜਿਨ ਪੈ ਦੇ ਰੱਖੀ ਸਾਰੇ ਸੰਸਾਰ ਰਹਾਉ ਕਰ ਮਸਤਗ ਧਾਰ ਬਾਲਕ ਰਖ ਲੀਨੋ ਪ੍ਰਭ ਅਮਰਤ ਨਾਮ ਮਹਾਰਸ ਦਿਨੋ ਦਾਸ ਕੀ ਲਾਜ ਰਖੈ ਮਿਹਰਵਾਨ ਗੁਰੂ ਨਾਨਕ ਬੋਲੇ ਦਰਗਹ ਪਰਵਾਨ ਬਿਲਾਵਲੇ ਮਹੱਲਾ ਪੰਜਮਾ ਤਾਪ ਤੇ ਰਾਖੇ ਆਪ ਸੀਤਲ ਪੈ ਗੁਰ ਚਰਣੀ ਲਾਗੇ ਰਾਮ ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹੋਇ ਤੋ ਪ੍ਰਾਪ ਦਿਨ ਨੇ ਜਗ ਤੇ ਉਧਾਰਣਾ ਅਵਖੰਡ ਪਰਤਾਪ ਦੁਖ ਬਿਨ ਸੇ ਸੁਖ ਅਨੰਦ ਪਰਵੇਸਾ ਤ੍ਰਿਸ਼ਣ ਬੁਜੀ ਮਨ ਤਨ ਸਤਿਰਾਪ ਅਨਾਥ ਕੋ ਨਾਥ ਚਰਨ ਸਮਰੱਥਾ ਸਗਲ ਸੇਟ ਕੋ ਮਾਈ ਬਾਪ ਭਗਤ ਵੇਸ਼ਲ ਪੈ ਪੰਜੇ ਸੁਆਮੀ ਗੁਣ ਗਾਵਤ ਨਾਨਕਿਆ ਲਾਪ ਸੋਰਠ ਮਹੱਲਾ ਪੰਜ ਮਾ ਕਰਿ ਈਸ਼ ਨਾਨ ਸਿਮਰ ਪ੍ਰਭ ਆਪਣਾ ਮਨ ਤਨ ਪੈ ਅਰੋਗਾ ਕੋਟ ਬਿਗਣ ਲਾਥੇ ਪ੍ਰਭ ਸਰਣਾ ਪ੍ਰਤੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਓ ਸੁਣੋ ਪੜੋ ਨਿਤ ਪਾਇ ਗੁਰਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਛਣ ਦੇ ਅਲਾ ਸੰਤਾਂ ਕੀ ਪੈਜ ਰਖਦਾ ਆਇਆ ਆਦ ਬਿਰਧ ਪ੍ਰਤਪੰਨ ਲਾ ਹਰੀ ਅਮਰਤ ਨਾਮ ਭੋਜਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜਰਾ ਮਰਾਤਾ ਸਵਨਾਟਾ ਗੁਣ ਗੋਵਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਨ ਗੁਰਨਾ ਨੇ ਕੀ ਵਡਿਆਈ ਸੋਰਠ ਮਹੱਲਾ ਪਈਮਾ ਸੂਖ ਮੰਗਲ ਕਲਿਆਣ ਸੈ ਤੁਨ ਪ੍ਰਭ ਕੇ ਚਰਨ ਨਿਹਾਰਿਆ ਰੱਖਣ ਹਾਰੇ ਰੱਖਿਓ ਬਾਰਿਕ ਸਤਗੁਰ ਤਾਂ ਪਿਉ ਤਾਰਿਆ ਉਬਰੇ ਸਤਗੁਰ ਕੇ ਚਰਨਾਹੀ ਜਾਂ ਕੀ ਸੇਵਨਾ ਬਿਰਥੇ ਜਾਇ ਰਹਾਮ ਘਰ ਮੈਂ ਸੂਖ ਬਾਹਰ ਪਨ ਸੁਖ ਆ ਪ੍ਰਵੈ ਆਪਣੇ ਭੈ ਦੇ ਅਲਾਂ ਨਾਨਕ ਬਿਗਨ ਨ ਲਾਗੇ ਕੋ ਮੇਰਾ ਪ੍ਰਭੂ ਆ ਕਿਰਪਾ ਲਾ ਸੋਰਠ ਮਹੱਲਾ ਪਈ ਮਾਂ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭੇ ਆਪਣੇ ਕਿਰਪਾ ਧਾਰੀ ਆਠ ਪੈ ਰਿਆ ਰਦੋ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਓ ਤੂੰ ਸੁਖ ਸੰਪਤ ਰਾਸ ਰਾਖਣੋਂ ਪਾਈ ਮੇਰੇ ਕੋ ਪ੍ਰਭ ਆ ਗਏ ਹਰ ਦਾਸ ਰਹਾ ਜੋ ਮੰਗੋਂ ਸੋ ਈਸੋ ਹੀ ਪਾਵੋ ਆਪਣੇ ਖਸਮ ਭਰੂਸਾ ਕਉ ਨਾਨੇ ਗੁਰਪੂਰਾ ਪੇਟਿਓ ਮਿਟਿਓ ਸਗਲਿਆਂ ਦੇਸਾਂ ਸੋਰਠ ਮਹਾਂ ਲਾਪੈ ਮੰਗ ਸਿਮਰ ਸਿਮਰ ਗੁਰ ਸਤਗੁਰੇ ਆਪਣਾ ਸਗਲਾ ਦੋਖ ਮਿਟਾਇਆ ਤਾਪ ਰੋਗੇ ਗੁਰਬਚਨੀ ਮਨ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਣ ਕਾਨ ਸਮਰੱਥ ਸੁਆਮੀ ਪੂਰਨ ਪੁਰਖ ਵਿਦਾਤਾ ਰਹਾ ਆਨੰਦ ਬਿਨੋਦ ਮੰਗਲ ਗੁਣ ਗਾਵੂੰ ਗੁਰ ਨਾਨਕ ਭੇਂ ਦਿਆਲਾ ਜੈ ਜੈਕਾਰ ਭੇਂ ਜਪੇਤ ਰੋ ਆਪਾਰ ਬਰਮ ਰਖਵਾਲਾ ਸੋਰਠ ਮਹੱਲਾ ਭੇਮਾਨ ਦੁਰਤਕ ਆਇਆ ਹਰ ਪ੍ਰਭ ਆਪੀ ਸਭ ਸੰਸਾਰ ਉਭਾਰਿਆ ਆਪਨ ਬ੍ਰਹਮ ਪ੍ਰਾਨ ਕਿਰਪਾ ਤਾਰੀ ਆਪਣਾ ਬਿਰਦ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾ ਲਿ ਰਹਾ ਪਤ ਤਯ ਉਦਾਰਣ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਹਾਸ ਬਖਸ਼ ਲੈ ਸੱਚੇ ਸਾਇਬ ਸੁਣ ਨਾਨਕੀ ਅਰਦਾਸਾ ਸੋ ਰਠ ਮਹੱਲਾ ਪੰਇਮਾ ਬਖਸ਼ਿ ਆਪ ਆਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੇ ਗੁਰਪੂਰੇ ਕੀ ਸਰਣੀ ਉबरे ਕਾਰਜ ਸਗਲ ਸਵਾਰੀ ਹਰ ਜਨ ਸਿਮਰਿਆ ਨਾਮ ਅਧਾਰ ਤਾਪਿ ਤਾਰਿਆ ਸਤਿਗੁਰ ਪੂਰੇ ਆਪਣੀ ਕਿਰਪਾ ਤਾਨ ਰਹਾ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੀ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਪਾਖੇ ਆ ਸੋਰਠ ਮਹੱਲਾ ਪਇਮਾਨ ਭੇ ਕਿਰਪਾ ਲ ਗੁਰੂ ਗੋਵਿੰਦਾ ਸਗਲ ਮਨੋਰਥ ਪਾਈ ਸਿਰ ਪੈ ਲਾਹ ਹਰ ਚਰਣੀ ਗੋਵਿੰਦ ਕੇ ਗੁਣ ਗਾਹੇ ਭਲੋ ਸੁਮੂਰਤ ਪੂਰਾ ਸਾਧ ਸਹਿਜ ਆਨੰਦ ਨਾਮ ਜਪਵਾਜੇ ਅਨਹ ਤੂ ਰਹਾ ਮਿਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਈ ਹਰ ਨਾਮ ਨਦਾ ਨਾਨਕ ਜਨ ਪਾਇਆ ਸਗਲੀ ਇੱਚ ਪੁਜਾਈ ਸੋਰਠ ਮਹੱਲਾ ਪਇਮਾਨ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਾਂਵਿਸਰੋ ਨਾਹੀ ਮਨ ਚੰਦੇ ਅੜਾ ਫਲ ਪਾਈ ਰਹਾ ਸਤ ਗੁਰੂ ਪੂਰੈ ਤਾਪ ਗੁਆਇਆ ਆਪਣੀ ਕਿਰਪਾ ਤਾਰੇ ਪਾਰ ਬ੍ਰਹਮ ਪ੍ਰਾਂਪੈ ਦਿਆਲਾ ਦੁੱਖ ਮਿਟਿਆ ਸਾਂ ਪਰਵਾਰੀ ਸਰਬ નિਦਾਨ ਮੰਗਲ ਰਸ ਰੂਪਾ ਹਰ ਕਾ ਨਾਮੇਦਾਰੋ ਨਾਨਕ ਪਤ ਰਾਖੀ ਪਰਮੇਸ਼ਰ ਉਧਰਿਆ ਸਭ ਸੰਸਾਰ ਸੋਰਠ ਮਹੱਲਾ ਪੈਮਾ ਮੇਰਾ ਸਤਗੁਰੂ ਰਖਵੈਲਾ ਹੋਆ ਤਾਰ ਕਿਰਪਾ ਪ੍ਰਭ ਹਾ ਦੇ ਰੱਖਿਆ ਹਰ ਗੋਬਿੰਦ ਨਵਾ ਨਿਰਵਾ ਰਹਾ ਤਾਪ ਕੇ ਆਪੇ ਆਪ ਮਿਟਾਇਆ ਜਨ ਕੀ ਲਾਜ ਰਖਾਹੀ ਸਾਧ ਸੰਗਤਿ ਸਭ ਫਲ ਪਾਹੀ ਸਤਗੁਰ ਕੈ ਬਲ ਜਾਈ ਹਲਤ ਪਲਤ ਪ੍ਰਵਦੋ ਮੈਂ ਸਬਾਰੇ ਹਮਰਾ ਗੁਣਿ ਅਗੁਣ ਨਾ ਵਿਚਾਰਿਆ ਅਟਲ ਬਚਨ ਨਾਨੀ ਗੁਰਤੀ ਰਾ ਸਫਲ ਕਰਮ ਸਤਿ ਤਾਰੇ ਆ ਸੋਰਠ ਮਹੱਲਾ ਪਈਮਾ ਜੀ ਜੰਤਰ ਸਾਤਿਸਕੇ ਕੀਏ ਸੋਹੀ ਸੰਤ ਸਾਈ ਆਪਣੇ ਸੇਵਕੀ ਆਪੇ ਰਖੈ ਪੂਰਨ ਭਈ ਬਡਾਈ ਪਾਰਬ੍ਰੰਪੂਰਾ ਮੇਰ ਨਾਲ ਗੁਰਪੂਰੈ ਪੂਰੀ ਸਵਰਾਖੀ ਹੋਈ ਸਰਬ ਧਿਆਨ ਰਹਾਉ ਅਨੰਦ ਨਾਨਕ ਨਾਮ ਤੇ ਆਏ ਜੀ ਪ੍ਰਾਣ ਕਾ ਦਾਤਾ ਐ ਆਪਣੇ ਦਾਸ ਕੋ ਕੰਠ ਲਾਏ ਰੱਖਿਆ ਜੋ ਬਾਰਿਕ ਪਿਤ ਮਾਤਾ ਸੋਰਠ ਮਹੱਲਾ ਪੰਜ ਮਾ ਠਾਣ ਪਾਈ ਕਰਤਾ ਰੀ ਤਪ ਛੋਡ ਗਿਆ ਪਰਵਾਰੀ ਗੁਰਪੁਰਹਿ ਰੱਖੀ ਸ਼ਰਨ ਸਚੇ ਕੀ ਤਾਕੀ ਪਰਮੇਸ਼ਰ ਆਪੋ ਆ ਰਖਵਾਲਾ ਸਾਥ ਸਹਿ ਸੁਖਿਨ ਮੈਂ ਉਜੇ ਮਨ ਹੋਵਾ ਸਦਾ ਸੁਖ ਹਲ ਰਹਾ ਹਰ ਹਰ ਨਾਮ ਦੀਓ ਦਾਰੂ ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੇ ਤਿੰਨ ਸਗਲੀ ਬਾਤ ਸੁਵਾਰੀ ਪ੍ਰਭ ਆਪਣਾ ਬਿਰਦ ਸੁਵਾਰਿਆ ਹਮਰਾ ਗੁਣ ਅਵਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪਇਓ ਸਾਖੀ ਤਿੰਨ ਸਗਲੇ ਇਲਾਜ ਰੱਖੀ ਬੋਲਿਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸਤਿ ਸਾਕੀ ਆਪਣੇ ਦਾਸ ਕੇ ਪੈਜੇ ਰਾਖੀ ਮਿਲਾਵਲ ਮਹੱਲਾ ਪੰਜਵਾਂ ਆਗੇ ਪਾਛੇ ਕੁਸਲ ਪਿਆ ਗੁਰਪੂਰੈ ਪੂਰੀ ਸਾਰਾਖੀ ਪਾਨ ਬਰੰਪਰਾ ਕਿੰਨੀ ਮਿਆ ਰਹਾ ਮਨ ਤਨ ਰਵ ਰਹਾ ਹਰ ਪ੍ਰੀਤਮ ਦੂਖ ਦਰਦ ਸਗਲਾ ਮਿਟ ਗਿਆ ਸਾਧ ਸਹਿਜ ਆਨੰਦ ਗੁਣ ਗਾਏ ਦੂਤ ਦੁਇਟ ਸਾਂ ਹੋਏ ਖਿਆ ਗੁਨੇ ਆਵ ਗੁਣ ਪ੍ਰਭ ਕਾਚੇ ਨ ਵਿਚਾਰੇਓ ਕਰ ਕਿਰਪਾ ਆਪਣਾ ਕਰਨਿਆ ਅਤਲ ਵਡਾਈ ਚੁਤੇ ਬਿਨਾ ਸੀ ਨਾਨਕ ਉਚਰੈ ਹਰ ਕੀ ਜਿਆ ਗੁਨੇ ਆਵ ਗੁਣ ਪ੍ਰਭ ਕਾਚੇ ਨ ਵਿਚਾਰੇਓ ਕਰ ਕਿਰਪਾ ਆਪਣਾ ਕਰਨਿਆ ਅਤਲ ਵਡਾਈ ਚੁਤੇ ਬਿਨਾ ਸੀ ਨਾਨਕ ਉਚਰੈ ਹਰ ਕੀ ਜਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ